ਇੱਕੋ ਕੁੜੀ ਜਿਹਦਾ ਛੋਟੀ ਉਮਰ ਦੇ ਵਿੱਚ ਪਤੀ ਮੁੱਕ ਜਾਂਦਾ ਤੇ ਉਹਦੀ ਛੋਟੀ ਉਮਰ ਨੂੰ ਦੇਖਦੇ ਹੋਏ ਉਹਨੂੰ ਉਹਦੇ ਦਿਓਰ ਦੇ ਲੜ ਲਾ ਦਿੱਤਾ ਜਾਂਦਾ। ਪਰ ਅਜਿਹਾ ਕੀ ਹੁੰਦਾ ਕਿ ਦੋ ਸਾਲ ਬਾਅਦ ਉਹ ਕੁੜੀ ਦੁਬਾਰਾ ਵਿਧਵਾ ਹੋ ਜਾਂਦੀ ਆ, ਉਹਦੇ ਦਿਓਰ ਦੀ ਵੀ ਮੌਤ ਹੋ ਜਾਂਦੀ ਆ। ਫਿਰ ਅੱਗੇ ਉਸ ਕੁੜੀ ਦੀ ਜ਼ਿੰਦਗੀ ਦੇ ਵਿੱਚ ਕੀ ਵਾਪਰਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਜਸਪ੍ਰੀਤ ਜਦੋਂ ਕੁਲਦੀਪ ਨਾਲ ਵਿਆਹ ਕੇ ਕੁਲਦੀਪ ਦੀ ਪਤਨੀ ਬਣ ਕੇ ਆਪਣੇ ਸਹੁਰੇ ਘਰ ਪੈਰ ਪਾਉਂਦੀ ਆ ਤਾਂ ਉਹ ਫੁੱਲੀ ਨਹੀਂ ਸਮਾਉਂਦੀ। ਜਸਪ੍ਰੀਤ ਦੇ ਸਹੁਰਿਆਂ ਦਾ ਘਰ ਬਹੁਤਾ ਵੱਡਾ ਨਹੀਂ ਸੀ, ਛੋਟਾ ਜਿਹਾ ਘਰ ਸੀ, ਪਰ ਸੋਹਣਾ ਬਹੁਤ ਸੀ। ਉਹਦੇ ਵਿਆਹ ਨੂੰ ਦੋ ਕੁ ਮਹੀਨੇ ਹੁੰਦੇ ਆ ਤਾਂ ਉਹਦੇ ਘਰ ਵਾਲਾ ਕੁਲਦੀਪ ਆਪਣੀ ਫੌਜ ਦੀ ਨੌਕਰੀ ਦੇ ਵਿੱਚ ਵਾਪਸ ਚਲਿਆ ਜਾਂਦਾ ਤੇ ਇਹਨਾਂ ਦੋ ਮਹੀਨਿਆਂ ਦੇ ਵਿੱਚ ਜਸਪ੍ਰੀਤ ਆਪਣੇ ਸਹੁਰੇ ਪਰਿਵਾਰ ਬਾਰੇ ਸਾਰਾ ਕੁਝ ਸਮਝ ਜਾਂਦੀ ਆ। ਜਦੋਂ ਕੁਲਦੀਪ ਦਾ ਨਵਾਂ-ਨਵਾਂ ਵਿਆਹ ਹੁੰਦਾ ਤਾਂ ਉਹ ਆਉਂਦੇ ਹੀ ਜਸਪ੍ਰੀਤ ਨੂੰ ਸਾਰੀਆਂ ਜ਼ਿੰਮੇਵਾਰੀਆਂ ਸੌਂਪ ਦਿੰਦਾ ਤੇ ਜਸਪ੍ਰੀਤ ਨੂੰ ਇਹ ਦੱਸਦਾ ਵੀ ਕਿਵੇਂ ਮੇਰੇ ਗਰੀਬ ਮਾਂ-ਪਿਓ ਨੇ ਮੈਨੂੰ ਪੜ੍ਹਾਇਆ ਤੇ ਮੈਂ ਆਪਣੇ ਘਰ ਦੀ ਗਰੀਬੀ ਦੇਖ ਕੇ ਸੁਪਨਾ ਲਿਆ ਸੀ ਵੀ ਜੋ ਮਰਜ਼ੀ ਹੋ ਜੇ ਮੈਂ ਪੜ੍ਹ ਲਿਖ ਕੇ ਨੌਕਰੀ ਕਰਨੀ ਆ ਤੇ ਆਪਣੇ ਮਾਂ-ਪਿਓ ਦੀ ਜੂਨ ਸੁਧਾਰਨੀ ਆ। ਦੇਖ, ਮੈਂ ਫੌਜ 'ਚ ਚਲਿਆ ਜਾਊਂਗਾ, ਮੇਰੇ ਬੁੱਢੇ ਮਾਂ-ਬਾਪ ਨੂੰ ਤੂੰ ਪੁੱਤ ਬਣ ਕੇ ਸੰਭਾਲਣਾ, ਤੇਰੇ ਤੇ ਕਿਸੇ ਗੱਲ ਦੀ ਕੋਈ ਰੋਕ ਟੋਕ ਨਹੀਂ ਹੋਊ, ਬਸ ਤੂੰ ਇਸ ਗੱਲ ਦਾ ਖਿਆਲ ਰੱਖੀਂ ਵੀ ਤੈਨੂੰ ਪੁੱਤ ਤੇ ਨੂੰਹ ਦੋਨਾਂ ਵਾਲੀ ਜ਼ਿੰਮੇਵਾਰੀ ਨਿਭਾਉਣੀ ਪਊ। ਜਸਪ੍ਰੀਤ ਜਿਹੜੀ ਕਿ ਆਪਣੇ ਮਾਪਿਆਂ ਦੀ ਬਹੁਤ ਸੁਲਝੀ ਹੋਈ ਤੇ ਸਚਿਆਰੀ ਧੀ ਹੁੰਦੀ ਆ, ਆਪਣੇ ਪਤੀ ਵੱਲੋਂ ਦਿੱਤੀ ਇਸ ਜ਼ਿੰਮੇਵਾਰੀ ਨੂੰ ਉਹ ਬਹੁਤ ਹੀ ਤਨ ਮਨ ਨਾਲ ਨਿਭਾਉਂਦੀ ਆ। ਵਿਆਹ ਤੋਂ ਦੋ ਮਹੀਨਿਆਂ ਬਾਅਦ ਕੁਲਦੀਪ ਫੌਜ 'ਚ ਜਾਂਦਾ, ਜਸਪ੍ਰੀਤ ਰੋ ਰੋ ਕੇ ਉਹਨੂੰ ਵਿਦਾ ਕਰਦੀ ਆ, ਕਿਉਂਕਿ ਵਿਆਹ ਨੂੰ ਥੋੜ੍ਹਾ ਸਮਾਂ ਹੋਇਆ ਸੀ ਤੇ ਉਹਨੂੰ ਲੱਗਦਾ ਸੀ ਕਿ ਕੁਲਦੀਪ ਦੇ ਬਿਨਾਂ ਮੇਰਾ ਇਸ ਘਰ 'ਚ ਜੀਅ ਨਹੀਂ ਲੱਗਣਾ। ਪਰ ਇਨਸਾਨ ਦੇ ਮੋਢਿਆਂ ਤੇ ਪਈਆਂ ਜ਼ਿੰਮੇਵਾਰੀਆਂ ਸ਼ਾਇਦ ਉਹਨੂੰ ਜ਼ਿੰਦਗੀ ਜਿਉਣ ਦਾ ਨਵਾਂ ਵੱਲ ਸਿਖਾਉਂਦੀਆਂ ਨੇ। ਜਸਪ੍ਰੀਤ ਨੇ ਆਪਣੇ ਸੱਸ ਸਹੁਰੇ ਦੀ ਸੰਭਾਲ ਕਰਨੀ, ਘਰ ਦੇ ਸਾਰੇ ਕੰਮ ਕਰਨੇ ਤੇ ਉਹਨੇ ਦਿਲ ਦੇ ਵਿੱਚ ਕਦੇ ਵੀ ਇਹ ਮਲਾਲ ਨਹੀਂ ਰੱਖਿਆ ਸੀ, ਕਦੇ ਵੀ ਇਹ ਇੱਛਾ ਨਹੀਂ ਰੱਖੀ ਸੀ ਵੀ ਮੈਂ ਕੁਲਦੀਪ ਦੇ ਨਾਲ ਉੱਥੇ ਚਲੀ ਜਾਵਾਂ ਜਿੱਥੇ ਉਹਦੀ ਪੋਸਟਿੰਗ ਆ। ਉਹ ਹਮੇਸ਼ਾ ਆਪਣੇ ਸੱਸ ਸਹੁਰੇ ਦੇ ਲਈ ਹਾਜ਼ਰ ਰਹਿੰਦੀ। ਬਹੁਤੀਆਂ ਕੁੜੀਆਂ ਹੁੰਦੀਆਂ, ਉਹਨਾਂ ਦਾ ਸੁਭਾਅ ਹੁੰਦਾ ਵੀ ਜੇ ਘਰ ਵਾਲਾ ਘਰੇ ਨਹੀਂ ਤਾਂ ਪੇਕੇ ਘਰ ਤੁਰੀਆਂ ਰਹਿੰਦੀਆਂ, ਪਰ ਜਸਪ੍ਰੀਤ ਕੌਰ ਕਦੇ ਵੀ ਆਪਣੀ ਇੱਛਾ ਦੇ ਨਾਲ ਪੇਕੇ ਨਹੀਂ ਗਈ ਸੀ। ਜਦੋਂ ਜਸਪ੍ਰੀਤ ਦੀ ਸੱਸ ਨੂੰ ਇਹ ਲੱਗਦਾ ਵੀ ਇਹ ਤਾਂ ਪੇਕੇ ਜਾਣ ਦਾ ਨਾਂ ਹੀ ਨਹੀਂ ਲੈਂਦੀ, ਵੀ ਕੁਲਦੀਪ ਵੀ ਘਰੇ ਹੈ ਨਹੀਂ, ਵੀ ਘਰ ਵਾਲੇ ਬਿਨਾਂ ਘਰ ਦੇ ਵਿੱਚ ਕੁੜੀ ਦਾ ਜੀਅ ਲੱਗਣਾ ਔਖਾ ਹੁੰਦਾ, ਨੂੰਹ ਦਾ ਰਹਿਣਾ ਔਖਾ ਹੁੰਦਾ, ਤਾਂ ਉਹ ਆਪ ਹੀ ਕਹਿ ਦਿੰਦੀ ਵੀ ਜਸਪ੍ਰੀਤ ਧੀਏ, ਜਦੋਂ ਵੀ ਤੇਰਾ ਜੀਅ ਕਰੇ ਤੂੰ ਆਪਦੇ ਪੇਕੇ ਗੇੜਾ ਮਾਰ ਆਇਆ ਕਰ। ਦੇਖ, ਸਾਡੀ ਦੋਨਾਂ ਜੀਆਂ ਦੀ ਰੋਟੀ ਹੁੰਦੀ ਆ, ਕੋਈ ਇੰਨਾ ਕੰਮ ਨਹੀਂ ਹੁੰਦਾ, ਹਜੇ ਤਾਂ ਮੇਰੇ ਨੈਣ ਪ੍ਰਾਣ ਤੁਰਦੇ ਆ।
ਤੇ ਚਲੋ ਜਦੋਂ ਉਹਦੀ ਸੱਸ ਇੰਨੇ ਤਿਉ ਨਾਲ ਕਹਿੰਦੀ ਤਾਂ ਜਸਪ੍ਰੀਤ ਆਪਣੇ ਪੇਕੇ ਘਰ ਕਈ ਦਿਨ ਲਾ ਆਉਂਦੀ। ਤਾਂ ਕੁਲਦੀਪ ਉਹਨੂੰ ਫੋਨ ਕਰ ਦਿੰਦਾ, ਕਹਿੰਦਾ ਜਸਪ੍ਰੀਤ ਭਾਵੇਂ ਤੈਨੂੰ ਮੰਮੀ ਨੇ ਭੇਜਿਆ, ਪਰ ਤੂੰ ਇਹ ਦੇਖ ਵੀ ਤੇਰੇ ਬਿਨਾਂ ਉਹ ਘਰ ਸੁੰਨਾ ਹੋ ਗਿਆ ਹੋਊਗਾ, ਮੰਮੀ ਪਾਪਾ ਦਾ ਵੀ ਜੀਅ ਨਹੀਂ ਲੱਗਦਾ ਹੋਣਾ, ਤੂੰ ਬਾਹਲੇ ਦਿਨ ਨਾ ਲਾਈਂ। ਤੇ ਜਸਪ੍ਰੀਤ ਦਾ ਵੀ ਜਿਵੇਂ ਆਪਣੇ ਪੇਕੇ ਘਰ ਜੀਅ ਨਾ ਲੱਗਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਸਾਲ ਦੇ ਵਿੱਚ ਕੁਲਦੀਪ ਸਿਰਫ ਦੋ ਵਾਰ ਹੀ ਛੁੱਟੀ ਆਉਂਦਾ। ਕੁਲਦੀਪ ਤੇ ਜਸਪ੍ਰੀਤ ਦੇ ਵਿਆਹ ਨੂੰ ਤਿੰਨ ਕੁ ਸਾਲ ਹੋਏ ਹੁੰਦੇ ਆ ਤੇ ਉਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਆ। ਜਸਪ੍ਰੀਤ ਤੇ ਉਹਦੇ ਸਾਰੇ ਪਰਿਵਾਰ ਨੂੰ ਚਾਅ ਚੜ੍ਹਿਆ ਹੁੰਦਾ। ਭਾਵੇਂ ਕਿ ਜਸਪ੍ਰੀਤ ਦੇ ਪਹਿਲਾਂ ਹੀ ਤਿੰਨ ਨਣਦਾਂ ਸੀ ਤੇ ਜਸਪ੍ਰੀਤ ਦੀ ਸੱਸ ਨੂੰ ਤਾਂ ਇਹ ਜ਼ਰੂਰ ਸੀ ਕਿ ਮੇਰੇ ਪੁੱਤ ਦੇ ਪੁੱਤ ਹੋ ਜਾਂਦਾ, ਪਰ ਕੁਲਦੀਪ ਤੇ ਜਸਪ੍ਰੀਤ ਨੇ ਆਪਣੀ ਧੀ ਨੂੰ ਵੇਖ ਕੇ ਮੱਥੇ ਵੱਟ ਨਹੀਂ ਸੀ ਪਾਇਆ। ਤੇ ਚਲੋ ਉਹਦੇ ਕੁੜੀ ਦੇ ਦਾਦਾ ਦਾਦੀ ਨੇ ਵੀ ਇੰਨਾ ਕੋਈ ਔਖ ਨਹੀਂ ਮੰਨੀ। ਉਹਨਾਂ ਨੂੰ ਇਹ ਸੀ ਵੀ ਸਾਡਾ ਮੁੰਡਾ ਨੌਕਰੀ ਕਰਦਾ, ਚੱਲ ਫਿਰ ਕੀ ਹੈ ਜੇ ਧੀ ਹੋ ਗਈ, ਲੱਛਮੀ ਆਈ ਆ, ਕਰਮ ਵਾਲਿਆਂ ਦੇ ਆਉਂਦੀ ਆ। ਪਰ ਉਸ ਹੱਸਦੇ ਵਸਦੇ ਪਰਿਵਾਰ ਨੂੰ ਜਿਵੇਂ ਕਿਸੇ ਦੀ ਨਜ਼ਰ ਲੱਗ ਜਾਂਦੀ ਆ ਤੇ ਉਹਨਾਂ ਦੀਆਂ ਖੁਸ਼ੀਆਂ ਨੂੰ ਨਜ਼ਰ ਉਦੋਂ ਲੱਗਦੀ ਆ ਜਦੋਂ ਇੱਕ ਦਿਨ ਸਵੇਰੇ ਉੱਠਣ ਸਾਰ ਜਸਪ੍ਰੀਤ ਦੇ ਫੋਨ ਦੀ ਘੰਟੀ ਵੱਜਦੀ ਆ ਤੇ ਉਸ ਫੋਨ ਦੀ ਘੰਟੀ ਦੇ ਵਿੱਚੋਂ ਆਈ ਆਵਾਜ਼ ਜਸਪ੍ਰੀਤ ਦਾ ਸਾਰਾ ਜਹਾਨ ਉਜਾੜ ਦਿੰਦੀ ਆ। ਜਸਪ੍ਰੀਤ ਨੂੰ ਉੱਥੋਂ ਫੋਨ ਆਉਂਦਾ ਜਿੱਥੇ ਕਿ ਕੁਲਦੀਪ ਦੀ ਪੋਸਟਿੰਗ ਸੀ ਤੇ ਉਹਨੂੰ ਦੱਸਿਆ ਜਾਂਦਾ ਵੀ ਤੁਹਾਡੇ ਪਤੀ ਕੁਲਦੀਪ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਆ। ਕੋਈ ਵੀ ਔਰਤ ਜਿਹਦੇ ਵਿਆਹ ਨੂੰ ਹਜੇ ਸਿਰਫ ਤਿੰਨ ਸਾਲ ਹੋਏ ਹੋਣ ਤੇ ਜਿਹਦੀ ਬੱਚੀ ਹਜੇ ਸਿਰਫ ਦੋ ਮਹੀਨਿਆਂ ਦੀ ਹੋਵੇ, ਉਹ ਆਪਣੇ ਪਤੀ ਦੀ ਮੌਤ ਦੀ ਖਬਰ ਸੁਣ ਕੇ ਕੀ ਮਹਿਸੂਸ ਕਰੂ, ਇਹਦਾ ਅੰਦਾਜ਼ਾ ਅਸੀਂ ਸਹਿਜੇ ਹੀ ਲਗਾ ਸਕਦੇ ਹਾਂ। ਇਹ ਫੋਨ ਸੁਣਦਿਆਂ ਹੀ ਜਸਪ੍ਰੀਤ ਉੱਥੇ ਹੀ ਚੱਕਰ ਖਾ ਕੇ ਡਿੱਗ ਪੈਂਦੀ ਆ। ਉਹਦੀ ਸੱਸ ਭੱਜ ਕੇ ਆਉਂਦੀ ਆ ਵੀ ਜਸਪ੍ਰੀਤ ਤੈਨੂੰ ਕੀ ਹੋ ਗਿਆ, ਤੂੰ ਤਾਂ ਚੰਗੀ ਭਲੀ ਸੀ। ਤੇ ਜਦੋਂ ਉਹ ਫੋਨ ਡਿੱਗਿਆ ਦੇਖਦੀ ਆ ਤਾਂ ਉਹ ਫੋਨ ਕੰਨ ਨਾਲ ਲਾਉਂਦੀ ਆ। ਅੱਗੋਂ ਫਿਰ ਉਹਨੂੰ ਉਹੀ ਖਬਰ ਮਿਲਦੀ ਆ ਤਾਂ ਜਸਪ੍ਰੀਤ ਦੀ ਸੱਸ ਵੀ ਚੀਕ ਚਿਹਾੜਾ ਪਾ ਦਿੰਦੀ ਆ। ਰੌਲਾ ਪੈ ਜਾਂਦਾ, ਆਂਢ ਗੁਆਂਢ ਇਕੱਠਾ ਹੁੰਦਾ ਤਾਂ ਕੁਲਦੀਪ ਦੀ ਮਾਂ ਆਂਢ ਗੁਆਂਢ ਨੂੰ ਰੋ ਰੋ ਕੇ ਦੱਸਦੀ ਆ ਕਿ ਮੇਰਾ ਸੁੱਖਾਂ ਸੁੱਖ ਲਿਆ ਹੋਇਆ ਪੁੱਤ ਇਸ ਦੁਨੀਆ ਤੋਂ ਚਲਿਆ ਗਿਆ। ਇਸ ਖਬਰ ਨੇ ਪੂਰੇ ਪਿੰਡ ਨੂੰ ਜਿਵੇਂ ਸੁੰਨ ਕਰਤਾ ਸੀ। ਰਿਸ਼ਤੇਦਾਰ ਆਂਢ ਗੁਆਂਢ ਇਕੱਠੇ ਹੋਏ। ਜਸਪ੍ਰੀਤ ਦੀ ਹਾਲਤ ਇੰਨੀ ਮਾੜੀ ਹੋ ਗਈ ਕਿ ਉਹਨੂੰ ਸੁਰਤ ਨਾ ਰਹੀ। ਉੱਚੀ ਉੱਚੀ ਰੋਂਦੀ ਆ ਤੇ ਉਹ ਆਪਣੇ ਸੱਸ ਸਹੁਰੇ ਨੂੰ ਵੀ ਇਹ ਕਹਿੰਦੀ ਆ, ਵੈਣ ਪਾਉਂਦੀ ਇਹ ਕਹਿੰਦੀ ਆ ਕਿ ਸ਼ਾਇਦ ਮੈਂ ਹੀ ਤੁਹਾਡੇ ਘਰੇ ਕੜਮੀ ਆ ਗਈ ਜਿਹੜੀ ਤੁਹਾਡੇ ਪੁੱਤ ਨੂੰ ਖਾ ਗਈ। ਪਰ ਉਹਦੀ ਸੱਸ ਉਹਦੇ ਮੂੰਹ 'ਤੇ ਹੱਥ ਰੱਖਦੀ ਆ ਤੇ ਉਹਨੂੰ ਕਹਿੰਦੀ ਆ ਵੀ ਨਾ ਧੀਏ, ਇਹਦੇ 'ਚ ਤੇਰੀ ਕੀ ਗਲਤੀ। ਜਦੋਂ ਕਿਸੇ ਦੀ ਮੌਤ ਆਉਂਦੀ ਆ, ਰੱਬ ਨੇ ਜਿੰਨੇ ਸਾਹ ਲਿਖੇ ਹੁੰਦੇ ਆ ਉਨੇ ਹੀ ਲੈਣੇ ਆ। ਇੱਕ ਦੂਜੇ ਨੂੰ ਦਿਲਾਸਾ ਦਿੰਦੀਆਂ ਸੱਸ ਨੂੰਹਾਂ।
ਘਰ ਦੇ ਵਿੱਚ ਜਦੋਂ ਕੁਲਦੀਪ ਦੀ ਲਾਸ਼ ਆਉਂਦੀ ਆ, ਫੌਜ ਦੀ ਗੱਡੀ ਦੇ ਵਿੱਚੋਂ ਇੱਕ ਤਬੂਤ ਦੇ ਵਿੱਚ ਉਹ ਕੁਲਦੀਪ ਦੀ ਲਾਸ਼, ਜਿਹੜਾ ਕੁਲਦੀਪ ਆਪਣੀ ਘਰ ਵਾਲੀ ਤੇ ਆਪਣੇ ਮਾਂ-ਪਿਓ ਨੂੰ ਇੱਕ ਸੋਹਣੀ ਜ਼ਿੰਦਗੀ ਦੇਣਾ ਚਾਹੁੰਦਾ ਸੀ, ਪਰ ਅੱਜ ਉਹ ਖੁਦ ਬੁੱਤ ਬਣਿਆ ਪਿਆ ਸੀ। ਉਹਦੀ ਲਾਸ਼ ਨੂੰ ਵੇਖ ਕੇ ਜਸਪ੍ਰੀਤ ਨੂੰ ਦੰਦਣਾ ਪੈਂਦੀਆਂ ਨੇ, ਉਹ ਉੱਚੀ ਉੱਚੀ ਰੋਂਦੀ ਆ, ਕਦੇ ਉਹ ਉੱਠ ਉੱਠ ਕੇ ਭੱਜ ਲੈਂਦੀ ਆ। ਉਹਦੀ ਹਾਲਤ ਇੰਨੀ ਖਰਾਬ ਹੋ ਜਾਂਦੀ ਆ ਵੀ ਉਹਨੂੰ ਆਪਣੀ ਕੋਈ ਸੁੱਧ ਬੁੱਧ ਨਹੀਂ ਰਹਿੰਦੀ। ਅੱਜ ਹੋਰ ਸਵੇਰੇ ਹੋਰ, ਸਾਰੀਆਂ ਅੰਤਮ ਰਸਮਾਂ ਹੁੰਦੀਆਂ, ਭੋਗ ਪੈ ਜਾਂਦਾ। ਕਹਿੰਦੇ ਜਿਵੇਂ ਸਮਾਂ ਗੁਜ਼ਰਦਾ, ਇਹ ਵੱਡੇ ਵੱਡੇ ਦੁੱਖ ਦਰਦ ਨੂੰ ਭੁਲਾ ਦਿੰਦਾ। ਜਸਪ੍ਰੀਤ ਭਾਵੇਂ ਕਿ ਆਪਣੇ ਆਪ ਨੂੰ ਥੋੜ੍ਹਾ ਸੰਭਾਲਣ ਲੱਗ ਗਈ ਸੀ, ਪਰ ਉਹ ਸੁੱਤੀ ਪਈ ਵੀ ਕੁਲਦੀਪ ਨੂੰ ਆਵਾਜ਼ਾਂ ਮਾਰਦੀ ਰਹਿੰਦੀ। ਨਾ ਉਹ ਰੋਟੀ ਖਾਂਦੀ, ਨਾ ਉਹ ਕਿਤੇ ਜਾਂਦੀ ਆਉਂਦੀ, ਨਾ ਕਿਸੇ ਨਾਲ ਗੱਲ ਕਰਦੀ। ਜਸਪ੍ਰੀਤ ਦੀ ਇਸ ਹਾਲਤ ਨੂੰ ਵੇਖ ਕੇ ਸਾਰੇ ਰਿਸ਼ਤੇਦਾਰਾਂ ਨੇ ਤੇ ਘਰ ਵਾਲਿਆਂ ਨੇ ਰਲ ਕੇ ਫੈਸਲਾ ਕੀਤਾ ਵੀ ਕੁਲਦੀਪ ਤਾਂ ਘਰੇ ਇਕੱਲਾ ਸੀ, ਹੈ ਨਾ, ਹੋਰ ਕੋਈ ਭਰਾ ਹੈ ਨਹੀਂ, ਪਰ ਜਸਪ੍ਰੀਤ ਦੀ ਉਮਰ ਕਿਵੇਂ ਨਿਕਲੂਗੀ? ਤੇ ਮਾਂ ਪਿਓ ਨੂੰ ਵੀ ਇਹ ਸੀ ਵੀ ਜੇ ਜਸਪ੍ਰੀਤ ਨੂੰ ਉਹਦੇ ਪੇਕੇ ਲੈ ਗਏ ਤਾਂ ਸਾਡੇ ਘਰ ਦੀ ਦੇਹਲੀ ਕਿਵੇਂ ਵਧਣੀ ਆ, ਸਾਡੀ ਪੋਤੀ ਵੀ ਚਲੀ ਜਾਊਗੀ, ਅਸੀਂ ਦੋਨੋਂ ਜੀ ਕੀ ਕਰਾਂਗੇ? ਤਾਂ ਫਿਰ ਜਸਪ੍ਰੀਤ ਦੀ ਸੱਸ ਆਪਣੇ ਨਣਦ ਦੇ ਮੁੰਡੇ ਨੂੰ ਝੋਲੀ ਪਾ ਕੇ ਲਿਆਉਂਦੀ ਆ। ਮੁੰਡਾ ਕੁਆਰਾ ਹੁੰਦਾ, ਝੋਲੀ ਪਾ ਕੇ ਲਿਆਉਂਦੀ ਆ ਤੇ ਉਹ ਜਸਪ੍ਰੀਤ ਨੂੰ ਉਸ ਮੁੰਡੇ ਦੇ ਲੜ ਲਾ ਦਿੱਤਾ ਜਾਂਦਾ। ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਹੁੰਦਾ ਵੀ ਜੇ ਮੁੰਡੇ ਦੀ ਮੌਤ ਹੋ ਗਈ ਤਾਂ ਛੋਟੇ ਦੇ ਲੜ ਲਾ ਦਿਓ। ਹੁਣ ਜੇ ਛੋਟਾ ਹੈ ਨਹੀਂ ਸੀ ਤਾਂ ਰਿਸ਼ਤੇਦਾਰੀ ਦੇ ਵਿੱਚੋਂ ਮੁੰਡਾ ਲਿਆਂਦਾ। ਭਾਵੇਂ ਕਿ ਉਹ ਮੁੰਡਾ ਜਸਪ੍ਰੀਤ ਨਾਲੋਂ ਉਮਰ ਦੇ ਵਿੱਚ ਛੋਟਾ ਸੀ, ਪਰ ਉਹਨਾਂ ਨੇ ਜਸਪ੍ਰੀਤ ਦੀ ਉਮਰ ਨੂੰ ਦੇਖਦੇ ਹੋਏ ਇਹ ਕੌੜਾ ਘੁੱਟ ਭਰਿਆ ਤੇ ਜਸਪ੍ਰੀਤ ਨੂੰ ਉਸ ਮੁੰਡੇ ਦੇ ਲੜ ਲਾ ਦਿੱਤਾ ਗਿਆ। ਉਹ ਮੁੰਡਾ ਇਸੇ ਪਰਿਵਾਰ ਦੇ ਵਿੱਚ ਆ ਕੇ ਰਹਿਣ ਲੱਗਦਾ ਤੇ ਜਸਪ੍ਰੀਤ ਨੇ ਆਪਣੇ ਸੱਸ ਸਹੁਰੇ ਨਾਲ ਇਹ ਵਾਅਦਾ ਕੀਤਾ ਵੀ ਭਾਵੇਂ ਅੱਜ ਮੈਂ ਗੁਰਸੇਵਕ ਦੀ ਪਤਨੀ ਬਣ ਚੁੱਕੀ ਹਾਂ, ਪਰ ਮੈਂ ਹਮੇਸ਼ਾ ਇਸੇ ਘਰ 'ਚ ਰਹੂੰਗੀ ਤੇ ਗੁਰਸੇਵਕ ਨੂੰ ਕੁਲਦੀਪ ਬਣਾ ਕੇ ਰੱਖੂੰਗੀ। ਚਲੋ ਅੱਜ ਹੋਰ ਸਵੇਰੇ ਹੋਰ, ਉਹਨਾਂ ਦੀ ਧੀ ਵੱਡੀ ਹੋਣ ਲੱਗਦੀ ਆ। ਭਾਵੇਂ ਕਿ ਕੁਲਦੀਪ ਦੇ ਜਾਣ ਦਾ ਦੁੱਖ ਨਾ ਤਾਂ ਉਹਦੇ ਮਾਂ-ਪਿਓ ਭੁੱਲੇ ਸੀ ਤੇ ਨਾ ਜਸਪ੍ਰੀਤ ਭੁੱਲੀ ਸੀ, ਪਰ ਕਹਿੰਦੇ ਆ ਕਿ ਇਹ ਜ਼ਿੰਦਗੀ ਆ, ਜੇ ਸਾਨੂੰ ਚੰਗਾ ਦਿੰਦੀ ਆ ਜਾਂ ਮਾੜਾ ਦਿੰਦੀ ਆ ਤਾਂ ਸਾਨੂੰ ਹਰ ਹੀਲੇ ਸਵੀਕਾਰ ਕਰਨਾ ਪੈਂਦਾ। ਹੌਲੀ ਹੌਲੀ ਉਸ ਪਰਿਵਾਰ ਦੀ ਜ਼ਿੰਦਗੀ ਆਪਣੀ ਲੀਹ 'ਤੇ ਆਉਂਦੀ ਆ। ਜਸਪ੍ਰੀਤ ਇੱਕ ਛੋਟੀ ਜਿਹੀ ਦੁਕਾਨ ਕੱਪੜੇ ਦੀ ਕਰ ਲੈਂਦੀ ਆ ਤੇ ਕੱਪੜੇ ਸਿਲਾਈ ਵੀ ਕਰਨ ਲੱਗ ਜਾਂਦੀ ਆ, ਕਿਉਂਕਿ ਉਹਨੂੰ ਇਹ ਹੁੰਦਾ ਵੀ ਪਹਿਲਾਂ ਕੁਲਦੀਪ ਦੀ ਤਨਖਾਹ ਆਉਂਦੀ ਸੀ, ਵੀ ਨਾਲੇ ਚੱਲ ਮੇਰਾ ਮਨ ਲੱਗਿਆ ਰਹੂ। ਉਵੇਂ ਉਹ ਆਪਣੇ ਸੱਸ ਸਹੁਰੇ ਦਾ ਖਿਆਲ ਰੱਖਦੀ ਆ ਤੇ ਉਹਦਾ ਦਿਓਰ ਜਿਹੜਾ ਕਿ ਉਹਦਾ ਪਤੀ ਬਣ ਚੁੱਕਿਆ ਸੀ, ਉਹ ਖੇਤੀਬਾੜੀ ਦੇ ਕੰਮ ਸੰਭਾਲਦਾ। ਤੇ ਇਹਨਾਂ ਦੇ ਵਿਆਹ ਹੋਏ ਨੂੰ ਸਾਲ ਕੁ ਹੁੰਦਾ, ਉਸ ਤੋਂ ਬਾਅਦ ਜਸਪ੍ਰੀਤ ਇੱਕ ਪੁੱਤਰ ਨੂੰ ਜਨਮ ਦਿੰਦੀ ਆ। ਤੇ ਹੁਣ ਜਸਪ੍ਰੀਤ ਦੇ ਸੱਸ ਸਹੁਰਾ ਪਹਿਲਾਂ ਆਪਣੀ ਪੋਤੀ ਨੂੰ ਪਾਲਦੇ ਆ, ਫਿਰ ਪੋਤੇ ਨੂੰ ਪਾਲਦੇ ਆ ਤੇ ਕਿਤੇ ਨਾ ਕਿਤੇ ਕੁਲਦੀਪ ਦਾ ਦੁੱਖ ਘੱਟ ਹੋ ਜਾਂਦਾ, ਸੋਹਣੀ ਜ਼ਿੰਦਗੀ ਚੱਲਣ ਲੱਗ ਜਾਂਦੀ ਆ।
ਤੇ ਜਸਪ੍ਰੀਤ ਦੇ ਗੁਰਸੇਵਕ ਨਾਲ ਵਿਆਹ ਹੋਏ ਨੂੰ ਡੇਢ ਕੁ ਸਾਲ ਹੋਇਆ ਹੁੰਦਾ ਤੇ ਇੱਕ ਦਿਨ ਗੁਰਸੇਵਕ ਆਪਣੇ ਪਿੰਡ ਮਿਲਣ ਜਾਂਦਾ। ਜਸਪ੍ਰੀਤ ਉਹਦੇ ਨਾਲ ਨਹੀਂ ਜਾਂਦੀ। ਜਸਪ੍ਰੀਤ ਸ਼ਾਮ ਜੇ ਨੂੰ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ, ਕਹਿੰਦੀ ਆ, ਗੁਰਸੇਵਕ, ਠੰਡ ਦੇ ਦਿਨ ਆ, ਕਾਫੀ ਹਨੇਰਾ ਹੋ ਗਿਆ, ਤੁਸੀਂ ਆਏ ਨਹੀਂ, ਜਾਂ ਤਾਂ ਫਿਰ ਤੁਸੀਂ ਇੱਥੇ ਹੀ ਰਹਿ ਪਿਓ ਤੇ ਜੇ ਤੁਸੀਂ ਆਉਣਾ ਤਾਂ ਟਾਈਮ ਨਾਲ ਆ ਜਿਓ। ਉਹ ਕਹਿੰਦਾ, ਜਸਪ੍ਰੀਤ, ਬਸ ਤੂੰ ਫਿਕਰ ਨਾ ਕਰ, ਮੈਂ ਆ ਗਿਆ। ਦੋ ਤਿੰਨ ਘੰਟੇ ਉਹ ਉਡੀਕਦੀ ਆ, ਜਦੋਂ ਫਿਰ ਵੀ ਗੁਰਸੇਵਕ ਨਹੀਂ ਆਉਂਦਾ ਤਾਂ ਜਸਪ੍ਰੀਤ ਫਿਰ ਫੋਨ ਲਾਉਂਦੀ ਆ, ਪਰ ਫੋਨ ਦੀ ਰਿੰਗ ਜਾ ਰਹੀ ਹੁੰਦੀ ਆ, ਅੱਗੋਂ ਗੁਰਸੇਵਕ ਫੋਨ ਨਹੀਂ ਚੱਕਦਾ। ਦਸ ਬਾਰਾਂ ਵਾਰ ਜਦੋਂ ਫੋਨ ਕੀਤਾ, ਰੁਕ ਰੁਕ ਕੇ ਫੋਨ ਕੀਤਾ, ਗੁਰਸੇਵਕ ਨੇ ਫੋਨ ਨਾ ਚੱਕਿਆ ਤਾਂ ਜਸਪ੍ਰੀਤ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਉਹ ਆਪਣੇ ਸੱਸ ਸਹੁਰੇ ਨੂੰ ਦੱਸਦੀ ਆ ਤੇ ਅੱਗੇ ਜਦੋਂ ਜਸਪ੍ਰੀਤ ਉੱਥੇ ਫੋਨ ਕਰਦੀ ਆ ਆਪਦੇ ਘਰੇ, ਜਿਨ੍ਹਾਂ ਦਾ ਜਿਹੜੀ ਮਤਲਬ ਉਹਨਾਂ ਦੀ ਭੂਆ ਦਾ ਉਹ ਮੁੰਡਾ ਹੁੰਦਾ, ਗੁਰਸੇਵਕ ਦੀ ਅਸਲੀ ਮਾਂ ਨੂੰ ਫੋਨ ਕਰਦੀ ਆ ਤਾਂ ਉਹ ਕਹਿੰਦੀ ਵੀ ਧੀਏ, ਇੱਥੋਂ ਤਾਂ ਉਹ ਕਦੋਂ ਦਾ ਚਲਿਆ ਗਿਆ। ਹੁਣ ਪਰਿਵਾਰ ਦੀ ਚਿੰਤਾ ਹੋਰ ਵੀ ਵੱਧ ਜਾਂਦੀ ਆ ਤੇ ਰਾਤ ਦੇ ਬਾਰਾਂ ਵਜੇ ਜਸਪ੍ਰੀਤ ਦੀ ਜ਼ਿੰਦਗੀ ਉਦੋਂ ਦੁਬਾਰਾ ਉੱਜੜਦੀ ਆ ਜਦੋਂ ਉਹਨੂੰ ਗੁਰਸੇਵਕ ਦੇ ਐਕਸੀਡੈਂਟ ਹੋਣ ਦੀ ਖਬਰ ਮਿਲਦੀ ਆ। ਪਿੰਡ ਦੇ ਵਿੱਚ ਵੀ ਇਹ ਗੱਲ ਫੈਲ ਜਾਂਦੀ ਆ, ਭਾਵੇਂ ਕਿ ਅੱਧੀ ਰਾਤ ਦਾ ਸਮਾਂ ਹੋ ਗਿਆ ਸੀ, ਪਰ ਅੱਧੀ ਰਾਤ ਨੂੰ ਸਾਰਾ ਪਿੰਡ ਫਿਰ ਜਸਪ੍ਰੀਤ ਦੇ ਘਰ ਦੇ ਵਿੱਚ ਹੁੰਦਾ। ਜਸਪ੍ਰੀਤ ਜਿਹੜੇ ਸਮੇਂ 'ਚੋਂ ਪਹਿਲਾਂ ਨਿਕਲੀ ਹੁੰਦੀ ਆ, ਉਹੀ ਸਮਾਂ ਉਹਦੇ ਸਾਹਮਣੇ ਆ ਕੇ ਖੜ੍ਹ ਜਾਂਦਾ। ਕਹਿੰਦੇ ਕਿ ਜੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਲਿਖਿਆ ਤਾਂ ਉਹ ਚਾਹੇ ਜਿੰਨੇ ਮਰਜ਼ੀ ਹੀਲੇ ਕਰ ਲੇ, ਉਹਨੂੰ ਸੁੱਖ ਨਹੀਂ ਮਿਲਣਾ। ਅੱਜ ਜਸਪ੍ਰੀਤ ਦੁਬਾਰਾ ਰੰਡੀ ਹੋ ਗਈ ਸੀ, ਦੁਬਾਰਾ ਵਿਧਵਾ ਹੋ ਗਈ ਸੀ ਤੇ ਸ਼ਾਇਦ ਅੱਜ ਉਹਨੂੰ ਆਪਣੇ ਆਪ 'ਤੇ ਹੋਰ ਜ਼ਿਆਦਾ ਗੁੱਸਾ ਆ ਰਿਹਾ ਸੀ। ਉਹ ਆਪਣੇ ਆਪ ਨੂੰ ਕੁਲਹਿਣੀ ਕਹਿ ਕਹਿ ਰੋ ਰਹੀ ਸੀ। ਉੱਚੀ ਉੱਚੀ ਬੈਣ ਪਾਉਂਦੀ ਜਸਪ੍ਰੀਤ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੈਂ ਕਹਿੰਦੀ ਸੀ ਨਾ ਕਿ ਮੈਂ ਕੁਲਹਿਣੀ ਆ, ਮੈਂ ਤੁਹਾਡਾ ਮੁੰਡਾ ਖਾ ਗਈ, ਮੈਂ ਕਿਉਂ ਦੁਬਾਰਾ ਵਿਆਹ ਕਰਾਇਆ, ਮੈਂ ਕਿਉਂ ਉਸ ਮੁੰਡੇ ਦੀ ਜਾਨ ਦੀ ਦੁਸ਼ਮਣ ਬਣੀ। ਆਪਣੇ ਆਪ ਉਹ ਆਪਣੇ ਆਪ ਨੂੰ ਤਾਨੇ ਮਿਹਣੇ ਨਿਹੋਰੇ ਦਿੰਦੀ ਆ। ਉਹਦੀ ਸੱਸ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ ਆ, ਪਰ ਉਹਦੀ ਸੱਸ ਖੁਦ ਅੰਦਰੋਂ ਟੁੱਟ ਚੁੱਕੀ ਹੁੰਦੀ ਆ। ਹੁਣ ਜਸਪ੍ਰੀਤ ਦੇ ਸਾਹਮਣੇ ਉਹਦੇ ਦੋ ਬੱਚੇ ਤੇ ਦੋ ਬਜ਼ੁਰਗ ਸੱਸ ਤੇ ਸਹੁਰੇ ਦੀ ਜ਼ਿੰਮੇਵਾਰੀ ਉਹਦੇ ਸਾਹਮਣੇ ਦਿਸਦੀ ਹੁੰਦੀ ਆ। ਪੂਰੇ ਦੋ ਮਹੀਨੇ ਜਸਪ੍ਰੀਤ ਨੂੰ ਕੋਈ ਸੁੱਧ ਬੁੱਧ ਨਹੀਂ ਰਹਿੰਦੀ, ਉਹ ਪੂਰੀ ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਆ। ਕਦੇ ਉਹ ਘਰੋਂ ਬਾਹਰ ਭੱਜ ਜਾਂਦੀ ਆ, ਕਦੇ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਆ, ਕਦੇ ਉਹ ਬਿਲਕੁਲ ਚੁੱਪ ਹੋ ਜਾਂਦੀ ਆ। ਜਸਪ੍ਰੀਤ ਦੀ ਇਸ ਹਾਲਤ ਨੂੰ ਵੇਖਣ ਵਾਲਾ ਹਰ ਇਨਸਾਨ ਇਹੀ ਕਹਿੰਦਾ ਕਿ ਹੇ ਰੱਬਾ, ਇਸ ਧੀ ਨੂੰ ਸੁਮੱਤ ਬਖਸ਼, ਇਹਨੂੰ ਹੌਸਲਾ ਦੇ, ਇਸ ਦੁੱਖ ਚੋਂ ਬਾਹਰ ਆਉਣ ਦੀ ਹਿੰਮਤ ਬਖਸ਼। ਸਾਰੇ ਜਾਣੇ ਇਹੀ ਗੱਲਾਂ ਕਰਦੇ ਵੀ ਜੇ ਇਹ ਪਤਾ ਹੁੰਦਾ ਵੀ ਜਸਪ੍ਰੀਤ ਨੇ ਦੁਬਾਰਾ ਵਿਧਵਾ ਹੋ ਜਾਣਾ ਤਾਂ ਇਹਦਾ ਗੁਰਸੇਵਕ ਦੇ ਨਾਲ ਵਿਆਹ ਹੀ ਨਾ ਕਰਦੇ। ਪਰ ਦੇਖੋ, ਜੋ ਅੱਗੇ ਜਾ ਕੇ ਹੋਣਾ ਉਹਦਾ ਸਾਨੂੰ ਕੁਛ ਨਹੀਂ ਪਤਾ ਹੁੰਦਾ। ਇਨਸਾਨ ਜੋ ਵੀ ਕਰਦਾ ਉਹ ਮੌਕੇ ਦੀ ਨਜ਼ਾਕਤ ਨੂੰ ਵੇਖ ਕੇ ਕਰਦਾ। ਤੇ ਜਸਪ੍ਰੀਤ ਨੂੰ ਗੁਰਸੇਵਕ ਦੇ ਜਦੋਂ ਲੜ ਲਾਇਆ ਸੀ, ਇਹੀ ਵੇਖਿਆ ਗਿਆ ਸੀ ਵੀ ਜਸਪ੍ਰੀਤ ਦੀ ਉਮਰ ਛੋਟੀ ਆ, ਜੀਵਨ ਸਾਥੀ ਤੋਂ ਬਿਨਾਂ ਇੱਕ ਔਰਤ ਦੀ ਜ਼ਿੰਦਗੀ ਨਰਕ ਹੁੰਦੀ ਆ।
ਪਰ ਜੋ ਕੁਦਰਤ ਨੂੰ ਮਨਜ਼ੂਰ। ਕਹਿੰਦੇ ਇਨਸਾਨ ਹਰ ਹੀਲੇ ਆਪਣੇ ਜੀਵਨ ਸਾਥੀ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦਾ, ਪਰ ਰੱਬ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਤੇ ਇਹੀ ਜਸਪ੍ਰੀਤ ਨਾਲ ਹੋਇਆ। ਹੌਲੀ ਹੌਲੀ ਜਸਪ੍ਰੀਤ ਗੁਰਸੇਵਕ ਦੇ ਦੁੱਖ ਚੋਂ ਬਾਹਰ ਨਿਕਲਦੀ ਆ ਤੇ ਹੁਣ ਕਿਤੇ ਨਾ ਕਿਤੇ ਜਸਪ੍ਰੀਤ ਦੇ ਸੱਸ ਸਹੁਰੇ ਦੇ ਮਨ ਵਿੱਚ ਹੋਰ ਵੀ ਡਰ ਪੈਦਾ ਹੋ ਜਾਂਦਾ ਵੀ ਕਿਤੇ ਜਸਪ੍ਰੀਤ ਇਹ ਘਰ ਛੱਡ ਕੇ ਨਾ ਚਲੀ ਜਾਵੇ। ਭਾਵੇਂ ਕਿ ਉਹ ਬੋਲ ਕੇ ਨਹੀਂ ਕਹਿੰਦੇ ਸੀ, ਪਰ ਜਸਪ੍ਰੀਤ ਉਹਨਾਂ ਦੇ ਹਾਲਾਤਾਂ ਨੂੰ ਸਮਝਦੀ ਸੀ ਤੇ ਜਸਪ੍ਰੀਤ ਆਪਣੇ ਸੱਸ ਸਹੁਰੇ ਨੂੰ ਵਾਅਦਾ ਕਰਦੀ ਆ ਤੇ ਕਹਿੰਦੀ ਆ ਕਿ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆਉਣ ਦੀ ਕੋਈ ਕਸਰ ਨਹੀਂ ਛੱਡੀ, ਪਰ ਮੈਨੂੰ ਜੋ ਵੀ ਮਿਲਿਆ ਮਨਜ਼ੂਰ ਆ। ਸ਼ਾਇਦ ਰੱਬ ਨੂੰ ਮੇਰੀਆਂ ਖੁਸ਼ੀਆਂ ਚੰਗੀਆਂ ਨਹੀਂ ਲੱਗਦੀਆਂ। ਮੈਂ ਇੰਨੀ ਮਤਲਬੀ ਨਹੀਂ ਹੋ ਸਕਦੀ ਕਿ ਤੁਹਾਡੇ ਦੋ ਦੋ ਪੁੱਤ ਖਾਣ ਤੋਂ ਬਾਅਦ ਮੈਂ ਤੁਹਾਨੂੰ ਛੱਡ ਕੇ ਚਲੀ ਜਾਵਾਂ। ਜਦੋਂ ਉਹ ਇੰਨੇ ਕੌੜੇ ਬੋਲ ਆਪਣੇ ਆਪ ਲਈ ਬੋਲਦੀ ਤਾਂ ਉਹਦੀ ਸੱਸ ਉਹਦੇ ਮੂੰਹ 'ਤੇ ਆਪਣਾ ਹੱਥ ਰੱਖ ਦਿੰਦੀ ਤੇ ਕਹਿੰਦੀ, ਨਾ ਧੀਏ, ਤੈਨੂੰ ਪਤਾ ਨਹੀਂ ਕਿਹੜੇ ਜਨਮਾਂ ਦੇ ਵੱਟੇ ਲੱਗੇ ਆ। ਅਸੀਂ ਤਾਂ ਬੁਢਾਪੇ 'ਚ ਆ, ਅਸੀਂ ਤਾਂ ਸਿਵਿਆਂ ਦੇ ਨੇੜੇ ਆ, ਪਰ ਤੇਰੀ ਪਹਾੜ ਵਰਗੀ ਜ਼ਿੰਦਗੀ ਤੂੰ ਕਿਵੇਂ ਕੱਢੇਂਗੀ? ਪਰ ਇਸ ਸਵਾਲ ਦਾ ਜਵਾਬ ਸ਼ਾਇਦ ਕਿਸੇ ਕੋਲ ਵੀ ਨਹੀਂ ਸੀ। ਹੌਲੀ ਹੌਲੀ ਜਸਪ੍ਰੀਤ ਆਪਣੇ ਆਪ ਨੂੰ ਹੌਸਲਾ ਦਿੰਦੀ ਆ। ਸ਼ਾਇਦ ਆਪਣੇ ਬੱਚਿਆਂ ਦੇ ਕਰਕੇ ਉਹ ਉਹਨਾਂ ਲਈ ਮਾਂ ਤੇ ਪਿਓ ਵੀ ਬਣਦੀ ਆ। ਉਹਦੇ ਕੋਲ ਦੋ ਬੱਚੇ ਸੀ, ਦੋਨਾਂ ਬੱਚਿਆਂ ਨੂੰ ਹੀ ਆਪਣੇ ਪਿਓ ਦਾ ਪਿਆਰ ਨਹੀਂ ਸੀ ਮਿਲਿਆ। ਪਰ ਅੱਜ ਜਸਪ੍ਰੀਤ ਆਪਣੇ ਬਜ਼ੁਰਗ ਸੱਸ ਸਹੁਰੇ ਦੇ ਨਾਲ ਰਹਿੰਦੀ ਆ। ਉਹਨੇ ਆਪਣੀ ਉਹੀ ਦੁਕਾਨ ਆ ਜਿਹੜੀ ਕੱਪੜੇ ਦੀ, ਉਹ ਚਲਾਈ ਹੋਈ ਆ ਤੇ ਨਾਲ ਉਹ ਸਿਲਾਈ ਦਾ ਕੰਮ ਕਰਦੀ ਆ। ਇਹ ਕੰਮ ਦੇ ਨਾਲ ਨਾਲ ਉਹ ਘਰ ਦੀ ਜ਼ਿੰਮੇਵਾਰੀ, ਘਰ ਦੇ ਕੰਮ ਵੀ ਬਖੂਬੀ ਨਿਭਾ ਰਹੀ ਆ ਤੇ ਸ਼ਾਇਦ ਉਹਨੇ ਇਹ ਮਨਜ਼ੂਰ ਕਰ ਲਿਆ ਵੀ ਮੇਰੀ ਜ਼ਿੰਦਗੀ ਦੇ ਵਿੱਚ ਸ਼ਾਇਦ ਜ਼ਿੰਮੇਵਾਰੀਆਂ ਤੇ ਦੁੱਖ ਹੀ ਲਿਖੇ ਸੀ। ਉਹ ਆਪਣੇ ਬੱਚਿਆਂ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾ ਰਹੀ ਆ। ਮੈਂ ਦਾਦ ਦਿੰਦੀ ਹਾਂ ਜਸਪ੍ਰੀਤ ਵਰਗੀਆਂ ਔਰਤਾਂ ਨੂੰ, ਕੁੜੀਆਂ ਨੂੰ, ਜਿਹੜੀਆਂ ਆਪਣੇ ਦੋ ਦੋ ਪਤੀ ਖੋਣ ਤੋਂ ਬਾਅਦ ਵੀ ਆਪਣੇ ਸੱਸ ਸਹੁਰੇ ਤੇ ਆਪਣੇ ਬੱਚਿਆਂ ਨੂੰ ਪਾਲਣ ਦੀ ਹਿੰਮਤ ਰੱਖਦੀਆਂ ਨੇ। ਇਹ ਕਹਾਣੀ ਕੋਈ ਕਾਲਪਨਿਕ ਕਹਾਣੀ ਨਹੀਂ, ਇਹ ਕਿਸੇ ਪਰਿਵਾਰ ਦੀ ਹੱਡ ਬੀਤੀ ਆ। ਜਦੋਂ ਅਸੀਂ ਕੋਈ ਕਾਲਪਨਿਕ ਕਹਾਣੀ ਸੁਣਾਉਂਦੇ ਹਾਂ ਜਾਂ ਸੁਣਦੇ ਹਾਂ, ਉਦੋਂ ਅਸੀਂ ਭਾਵੁਕ ਹੋ ਜਾਂਦੇ ਹਾਂ, ਪਰ ਜਦੋਂ ਅਸੀਂ ਕਿਸੇ ਦੀ ਜ਼ਿੰਦਗੀ ਦਾ ਅਸਲ ਦੁਖਾਂਤ ਕਹਾਣੀ ਦੇ ਰੂਪ ਵਿੱਚ ਪੇਸ਼ ਕਰਦੇ ਹਾਂ ਤਾਂ ਸ਼ਾਇਦ ਸਾਡੇ ਜਜ਼ਬਾਤ ਕਾਬੂ ਦੇ ਵਿੱਚ ਨਹੀਂ ਰਹਿੰਦੇ। ਇਹ ਕਹਾਣੀ ਸੁਣਾਉਂਦੇ ਮੇਰੀ ਜੋ ਹਾਲਤ ਆ ਮੈਂ ਬਿਆਨ ਨਹੀਂ ਕਰ ਸਕਦੀ ਤੇ ਮੈਂ ਬਹੁਤ ਵਾਰ ਇਹ ਸੋਚਦੀ ਹੁੰਦੀ ਹਾਂ ਵੀ ਐਡੇ ਦੁਖਾਂਤ ਜਦੋਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਵਾਪਰਦੇ ਆ ਤਾਂ ਉਹਨਾਂ ਦੇ ਵਿੱਚ ਇੰਨੀ ਹਿੰਮਤ ਕਿੱਥੋਂ ਆਉਂਦੀ ਆ ਵੀ ਉਹ ਇਹ ਦੁਖਾਂਤ ਆਪਣੀ ਦੇਹ 'ਤੇ ਹੰਢਾਉਂਦੇ ਵੀ ਆ ਤੇ ਆਪਣੀ ਜ਼ਿੰਦਗੀ ਨੂੰ ਜਿਉਂਦੇ ਵੀ ਆ। ਔਰਤ ਨੂੰ ਕਮਜ਼ੋਰ ਕਹਿਣ ਵਾਲੇ ਇਸ ਸਮਾਜ ਨੂੰ ਇਹੋ ਜਿਹੀਆਂ kahaniya, ਇਹੋ ਜਿਹੀਆਂ ਔਰਤਾਂ ਬਾਰੇ ਵੇਖ ਕੇ ਇਹ ਸੋਚਣਾ ਚਾਹੀਦਾ ਕਿ ਔਰਤ ਕਦੇ ਵੀ ਕਮਜ਼ੋਰ ਨਹੀਂ ਹੁੰਦੀ। ਠੀਕ ਆ, ਇੱਕ ਔਰਤ ਆਪਣੇ ਪਤੀ ਦੇ ਸਿਰ 'ਤੇ ਸੁਰਖਰੂ ਹੁੰਦੀ ਆ, ਪਰ ਜਸਪ੍ਰੀਤ ਵਰਗੀਆਂ ਕੁੜੀਆਂ ਜਿਹੜੀਆਂ ਸ਼ਾਇਦ ਇਸ ਸਮਾਜ ਦੇ ਤਾਨੇ ਮਿਹਣੇ ਵੀ ਸਹਿੰਦੀਆਂ, ਤੇ ਜਸਪ੍ਰੀਤ ਦਾ ਆਪਣੇ ਆਪ ਨੂੰ ਕੁਲਹਿਣੀ ਕਹਿਣਾ ਸ਼ਾਇਦ ਇਹੀ ਉਹਦੀ ਜ਼ਿੰਦਗੀ ਦਾ ਦੁਖਾਂਤ ਸੀ। ਉਹਨੂੰ ਇਹ ਲੱਗਦਾ ਸੀ ਵੀ ਮੈਨੂੰ ਲੋਕ ਇਸੇ ਤਰ੍ਹਾਂ ਕਹਿੰਦੇ ਹੋਣਗੇ। ਜਦੋਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਐਡਾ ਵੱਡਾ ਦੁੱਖ ਆਉਂਦਾ, ਐਡਾ ਵੱਡਾ ਦੁੱਖ ਵਾਪਰਦਾ, ਤਾਂ ਲੋਕਾਂ ਲਈ ਇਹ ਗੱਲ ਕਹਿਣੀ ਆਸਾਨ ਹੁੰਦੀ ਆ ਵੀ ਇਹੀ ਕੜਮੀ ਸੀ ਜਿਹੜੀ ਦੋ ਦੋ ਬੰਦੇ ਖਾ ਗਈ। ਪਰ ਕਿਸੇ ਵੀ ਔਰਤ ਦਾ ਜੀਅ ਨਹੀਂ ਕਰਦਾ ਕਿ ਉਹ ਵਿਧਵਾ ਹੋ ਕੇ ਉਮਰ ਕੱਢੇ। ਅੱਜ ਜਸਪ੍ਰੀਤ ਆਪਣੇ ਪਰਿਵਾਰ ਲਈ, ਆਪਣੇ ਸੱਸ ਸਹੁਰੇ ਲਈ ਪੁੱਤ ਵੀ ਬਣੀ ਆ, ਨੂੰਹ ਵੀ ਬਣੀ ਆ ਤੇ ਧੀ ਵੀ ਬਣੀ ਆ। ਆਪਣੇ ਬੱਚਿਆਂ ਦੀ ਵੀ ਸੰਭਾਲ ਕਰਦੀ ਆ ਤੇ ਆਪਣੇ ਪਰਿਵਾਰ ਨੂੰ ਵੀ ਸਾਂਭ ਰਹੀ ਆ। ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਆ ਕਿ ਕਦੇ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਦੇ ਵਿੱਚ ਐਡਾ ਦੁਖਾਂਤ ਨਾ ਲਿਆਵੇ ਕਿ ਉਹਨੂੰ ਆਪਣੀ ਜ਼ਿੰਦਗੀ ਦੇ ਸਾਰੇ ਚਾਅ ਅਰਮਾਨ ਮਾਰ ਕੇ ਸਿਰਫ ਦੂਜਿਆਂ ਲਈ ਜਿਉਣਾ ਪਵੇ। ਕੀ ਨੇ ਤੁਹਾਡੇ ਇਸ ਸੱਚੀ ਕਹਾਣੀ ਬਾਰੇ ਵਿਚਾਰ? ਤੁਸੀਂ ਜਸਪ੍ਰੀਤ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਧੰਨਵਾਦ ਜੀ।